Raipur ਦੇ ਪਿੰਡ ਗੁਰੂਸਰ ਦੇ ਨੌਜਵਾਨਾਂ ਦੇ ਨਾਲ ਕਰੋੜਾਂ ਰੁਪਏ ਦੀ ਠੱਗੀ ਹੋਈ ਹੈ। ਟਰੈਵਲ ਏਜੰਟ ਹੈ, ਠੱਗ ਟਰੈਵਲ ਏਜੰਟ ਨੇ ਕਰੋੜਾਂ ਦੀ ਠੱਗੀ ਕਰ ਲਈ ਹੈ। ਤਸਵੀਰਾਂ ਦਿਖਾ ਰਹੇ ਹਾਂ ਤੁਹਾਨੂੰ ਸਬੂਤਾਂ ਸਣੇ। ਫਿਲਹਾਲ ਇਹ ਨੌਜਵਾਨ ਥਾਣੇ ਦੇ ਵਿੱਚ ਪਹੁੰਚੇ ਤੇ ਉੱਥੇ ਜਾ ਕੇ ਇਹਨਾਂ ਨੇ ਇੱਕ ਇੱਕ ਸਬੂਤ ਜੋ ਹੈ ਪੁਲਿਸ ਪ੍ਰਸ਼ਾਸਨ ਨੂੰ ਦੇ ਦਿੱਤਾ ਹੈ। ਵੀਡੀਓ ਵੀ ਬਣਾਈ ਹੈ ਨੌਜਵਾਨਾਂ ਨੇ, ਜਿਹੜਾ ਪੈਸਾ ਦਿੱਤਾ ਹੈ। ਟਰੈਵਲ ਏਜੰਟ ਹੈ ਜਿਹਦੀ ਅਸੀਂ ਗੱਲ ਕਰ ਰਹੇ ਹਾਂ, ਰਾਏਪੁਰ ਦੇ ਇਹ ਨੌਜਵਾਨ ਇਹ ਵੀਡੀਓ ਲੈ ਕੇ ਪਹੁੰਚੇ। ਇਹ ਵੀਡੀਓ ਤੁਸੀਂ ਦੇਖ ਰਹੇ ਹੋ, ਵੀਡੀਓ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਪੈਸੇ ਦਾ ਲੈਣ ਦੇਣ ਕੀਤਾ ਜਾ ਰਿਹਾ ਹੈ। ਪੈਨ ਲਿਆ ਹੱਥ 'ਚ ਜਨਾਬ ਨੇ, ਕਾਪੀ ਹੈ, ਤੇ ਜਿਹੜੇ ਲੋਕ ਪਹੁੰਚੇ ਕਿ ਸਾਡੇ ਬੱਚਿਆਂ ਨੂੰ ਤੁਸੀਂ ਇਟਲੀ ਪਹੁੰਚਾ ਦਿਓ, ਨੋਟਾਂ ਦੀ ਗੱਡੀਆਂ ਦੇ ਰਹੇ ਨੇ। ਤੁਸੀਂ ਦੇਖ ਸਕਦੇ ਹੋ, ਇੱਕ ਨਹੀਂ, ਦੋ ਨਹੀਂ, ਇਹ ਲੱਖਾਂ ਰੁਪਏ ਦੀ ਡੀਲ ਹੋ ਰਹੀ ਹੈ। ਪੰਜਾਹ ਲੱਖ ਰੁਪਏ ਦਿੱਤੇ ਗਏ, ਇਹ ਗੱਲ ਨਿਕਲ ਕੇ ਸਾਹਮਣੇ ਆ ਰਹੀ ਹੈ। ਦੋ ਨੌਜਵਾਨਾਂ ਦੇ ਵੱਲੋਂ ਪੰਜਾਹ ਲੱਖ ਰੁਪਏ ਦਿੱਤੇ ਗਏ, ਜਿਹਦਾ ਹਿਸਾਬ ਕਿਤਾਬ ਲਿਖਿਆ ਜਾ ਰਿਹਾ ਤੇ ਹੱਥਾਂ ਦੇ ਵਿੱਚ ਇਹ ਨੋਟਾਂ ਦੀ ਗੱਡੀਆਂ ਨੂੰ ਤੁਸੀਂ ਦੇਖ ਸਕਦੇ ਹੋ। ਇਹ ਲੱਖਾਂ ਰੁਪਏ ਦਾ ਲੱਖਾਂ ਰੁਪਏ ਦਾ ਚੂਨਾ ਲਗਾ ਕੇ ਟਰੈਵਲ ਏਜੰਟ ਇਟਲੀ ਦੇ ਵਿੱਚ ਫਰਾਰ ਹੋ ਚੁੱਕਿਆ, ਰੁਪੋਸ਼ ਹੋ ਚੁੱਕਿਆ। ਇਹਨੂੰ ਲੱਭਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਸ਼੍ਰੀ ਫਤਿਹਗੜ੍ਹ ਸਾਹਿਬ ਦਾ ਇਹ ਦੱਸਿਆ ਜਾ ਰਿਹਾ ਟਰੈਵਲ ਏਜੰਟ, ਪਰ ਇਸ ਵਕਤ ਇਹ ਇਟਲੀ ਦੇ ਵਿੱਚ ਰਹਿ ਰਿਹਾ। ਇਸਨੇ ਫੋਨ ਕਾਲ ਚੁੱਕਣੀ ਬੰਦ ਕਰ ਦਿੱਤੀ ਹੈ। ਇੰਟਰਨੈਟ ਕਾਲਿੰਗ ਦੇ ਜ਼ਰੀਏ ਵੀ ਪਹਿਲਾਂ ਗੱਲਬਾਤ ਹੁੰਦੀ ਸੀ। ਸਾਡੇ ਪੱਤਰਕਾਰ ਨੇ ਵੀ ਗੱਲਬਾਤ ਕਰਨ ਦੀ ਲੱਖ ਕੋਸ਼ਿਸ਼ ਕੀਤੀ, ਪਰ ਹੁਣ ਇਹ ਟਰੈਵਲ ਏਜੰਟ ਗੱਲ ਨਹੀਂ ਕਰ ਰਿਹਾ, ਹਰ ਕਿਸੇ ਨੂੰ ਬਲੌਕ ਕਰ ਰਿਹਾ ਹੈ। ਜੋ ਸਾਡੇ ਕੋਲ ਇਨਫੋਰਮੇਸ਼ਨ ਪਹੁੰਚੀ ਉਸ ਦੇ ਮੁਤਾਬਕ ਇਹ ਟਰੈਵਲ ਏਜੰਟ ਹਰ ਕਿਸੇ ਨੂੰ ਬਲੌਕ ਕਰ ਰਿਹਾ ਹੈ। ਤੇ ਕਿੱਥੇ ਹੈ ਇਹ ਟਰੈਵਲ ਏਜੰਟ, ਇਸ ਗੱਲ ਨੂੰ ਲੈ ਕੇ ਵੱਡਾ ਸਵਾਲ ਹੈ ਤੇ ਪੁਲਿਸ ਪ੍ਰਸ਼ਾਸਨ ਨੂੰ ਇੱਥੇ ਦਰਖਾਸਤ ਲਾਈ ਗਈ ਹੈ। ਜਸਦੇਵ ਸਿੰਘ ਇਸ ਵਿਅਕਤੀ ਦਾ ਨਾਮ ਹੈ ਤੇ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਜਾਲਸਾਜੀ ਤੋਂ ਕਿਵੇਂ ਪਰਦਾ ਉਠਾਇਆ ਗਿਆ। ਪੱਤਰਕਾਰ ਦਲਵਿੰਦਰ ਵੀ ਸਾਡੇ ਨਾਲ ਜੁੜ ਚੁੱਕੇ ਨੇ। ਦਲਵਿੰਦਰ, ਤਸਵੀਰਾਂ ਦੇ ਵਿੱਚ ਅਸੀਂ ਦੇਖ ਰਹੇ ਹਾਂ ਡੀਲਿੰਗ ਹੋ ਰਹੀ ਹੈ, ਨੋਟਾਂ ਦੀ ਗੱਡੀਆਂ ਦੇ ਨਾਲ ਇਹ ਲੋਕ ਪਹੁੰਚੇ ਨੇ ਕਿ ਠੀਕ ਹੈ ਸਾਡੇ ਬੱਚਿਆਂ ਨੂੰ ਪਹੁੰਚਾ ਦਿਓ, ਜਿੰਨਾ ਪੈਸਾ ਤੁਸੀਂ ਚਾਹੁੰਦੇ ਹੋ ਅਸੀਂ ਦੇ ਰਹੇ ਹਾਂ। ਕਈ ਨੌਜਵਾਨਾਂ ਦਾ ਜ਼ਿਕਰ ਆ ਰਿਹਾ, ਕਿੰਨੇ ਕੇ ਨੌਜਵਾਨ ਜਿਹੜੇ ਹੈਗੇ ਨੇ ਜੋ ਸ਼ਿਕਾਰ ਹੋਏ ਨੇ ਤੇ ਕਰੋੜਾਂ ਰੁਪਏ ਦੀ ਇਹ ਡੀਲਿੰਗ ਸੀ।
ਹਾਂਜੀ ਸਰ, ਇਹ ਜਿਹੜੇ ਆਪਣੇ ਰਾਏਪੁਰ ਇਲਾਕੇ ਦੇ ਛੇ ਲੜਕੇ ਨੇ ਜਿਨ੍ਹਾਂ ਤੋਂ ਇਹ ਚੌਦਾਂ ਚੌਦਾਂ ਲੱਖ ਰੁਪਏ ਪਰ ਹੈੱਡ ਲਏ ਗਏ ਆ, ਜਦਕਿ ਉਹਨਾਂ ਲੜਕਿਆਂ ਦਾ ਇਹ ਦੱਸਣਾ ਵੀ ਇਹ ਵੀਹ ਬਾਈ ਮੁੰਡੇ ਨੇ ਜਿਨ੍ਹਾਂ ਤੋਂ ਇਹਨੇ ਇਟਲੀ ਦੇ ਨਾਂ ਤੇ ਕਿਸੇ ਤੋਂ ਦਸ, ਕਿਸੇ ਤੋਂ ਤੇਰਾਂ, ਕਿਸੇ ਤੋਂ ਚੌਦਾਂ ਲੱਖ ਰੁਪਏ ਲਿਆ ਗਿਆ ਔਰ ਬਾਈ ਦੇ ਬਾਈ ਬੰਦਿਆਂ ਨਾਲ ਹੀ ਇਹ ਠੱਗੀ ਵੱਜੀ ਜੀ।
ਇਹ ਜਿਹੜਾ ਟਰੈਵਲ ਏਜੰਟ ਹੈ, ਇਹ ਜਿਹੜੀ ਵੀਡੀਓ ਦੇਖ ਰਹੇ ਹਾਂ ਅਸੀਂ, ਇਹਦੇ 'ਚ ਤਾਂ ਦੇਖ ਰਹੇ ਕਿ ਨੋਟਾਂ ਦੀ ਗੱਡੀਆਂ ਬੈਗਾਂ ਦੇ ਵਿੱਚੋਂ ਕੱਢ ਕੱਢ ਕੇ ਇਹਨੂੰ ਦੇਈ ਜਾ ਰਹੀ ਹੈ। ਇਹ ਕੈਸ਼ ਸਾਰਾ ਕੁਝ ਹੋਇਆ, ਆਨਲਾਈਨ ਸਿਸਟਮ ਬਿਲਕੁਲ ਨਹੀਂ ਕੀਤਾ ਇਹਨਾਂ ਨੇ। ਹਾਂ, ਤਾਂ ਸਬੂਤ ਦੇ ਤੌਰ ਤੇ ਵੀਡੀਓ ਤਾਂ ਬਣਾ ਲਈ, ਉਹ ਠੀਕ ਕਰਿਆ, ਪਰ ਇਸ ਤੋਂ ਇਲਾਵਾ ਤਾਂ ਹੋਰ ਕੋਈ ਸਬੂਤ ਨਹੀਂ ਇਹਨਾਂ ਕੋਲ।
ਉਹ ਖੁਦ ਇਹ ਗੱਲ ਕਹਿ ਰਹੇ ਸੀਗੇ ਵੀ ਅਸੀਂ ਉਹਨੂੰ ਕਹਿੰਦੇ ਰਹੇ ਵੀ ਤੇਰੇ ਖਾਤੇ 'ਚ ਪੇਮੈਂਟ ਪਾ ਦੇਣਾ, ਤੈਨੂੰ ਚੈੱਕ ਦਿੰਦੇ ਆ, ਪਰ ਏਜੰਟ ਨੇ ਉਹਨਾਂ ਨੂੰ ਇੰਨਾ ਕੁ ਜ਼ਿਆਦਾ ਝਾਂਸੇ 'ਚ ਲੈ ਲਿਆ ਸੀ ਵੀ ਮੈਂ ਨਗਦ ਦੀ ਪੇਮੈਂਟ ਲਊਂਗਾ, ਔਰ ਉਹ ਦੋਨੇ ਵਾਰ ਰਾਏਕੋਟ ਦੇ ਸੁਧਾਰ ਪਿੰਡ ਆ ਕੇ ਉਹਨਾਂ ਨੌਜਵਾਨਾਂ ਦੇ ਘਰੋਂ ਪੇਮੈਂਟ ਲੈ ਕੇ ਗਿਆ।
ਪਰ ਦਲਵਿੰਦਰ ਜੀ, ਇਹ ਘਰ ਦੇ ਵਿੱਚ ਡੀਲਿੰਗ ਹੋ ਰਹੀ ਹੈ, ਨਾ ਇਸ ਵਿਅਕਤੀ ਦਾ ਕੋਈ ਦਫ਼ਤਰ ਨਜ਼ਰ ਆ ਰਿਹਾ ਹੈ, ਨਾ ਕੋਈ ਇਹ ਲਾਇਸੈਂਸ ਸ਼ੁਦਾ ਨਜ਼ਰ ਆ ਰਿਹਾ ਹੈ, ਫਿਰ ਇਹ ਲੋਕਾਂ ਨੇ ਕਿਵੇਂ ਭਰੋਸਾ ਕਰਕੇ ਲੱਖਾਂ ਰੁਪਏ ਨੂੰ ਫੜਾਤੇ?
ਇਹੀ ਚੀਜ਼ ਤਾਂ ਉਹਨਾਂ ਨੂੰ ਮੈਂ ਕਹੀ ਆ ਵੀ ਤੁਸੀਂ ਕਿਵੇਂ ਭਰੋਸਾ ਕਰ ਲਿਆ ਜਿਹੜੇ ਬੰਦੇ ਨੇ ਤੁਹਾਨੂੰ ਆਪਣਾ ਕੋਈ ਐਡਰੈਸ ਨਹੀਂ ਦਿੱਤਾ ਤੇ ਨੰਬਰ ਵੀ ਤੁਹਾਨੂੰ ਇੱਕ ਬਾਹਰਲਾ ਏਰੀਏ ਦਾ ਦਿੱਤਾ ਜਿਹਦੇ ਤੇ ਸਿਰਫ WhatsApp ਕਾਲ ਹੀ ਲੱਗ ਸਕਦੀ ਆ। ਕਹਿੰਦੇ ਸਾਡੇ ਪਿੰਡ ਦੀ ਇੱਕ ਲੜਕੀ ਆ ਇਟਲੀ ਦੇ ਵਿੱਚ, ਅਸੀਂ ਉਹਦੇ ਜ਼ਰੀਏ ਤੇ ਸੰਪਰਕ 'ਚ ਆਏ ਸੀਗੇ। ਔਰ ਵੱਡੀ ਗੱਲ ਕੀ ਹੈ, ਇਸ ਏਜੰਟ ਨੇ ਉਸ ਲੜਕੀ ਦੇ ਭਰਾ ਦੇ ਵੀ ਚੌਦਾਂ ਲੱਖ ਰੁਪਏ ਠੱਗ ਲਏ।
ਤੇ ਦਲਵਿੰਦਰ ਜੀ, ਕੋਈ ਫੇਕ ਹਾਲਾਂਕਿ ਵੀਜ਼ਾ ਵੀ ਦਿਖਾਇਆ, ਇਹ ਜ਼ਿਕਰ ਵੀ ਨਿਕਲ ਕੇ ਸਾਹਮਣੇ ਆ ਰਿਹਾ, ਜਾਲੀ ਦਸਤਾਵੇਜ਼ ਦਿਖਾ ਕੇ ਨੌਜਵਾਨਾਂ ਨੂੰ ਭਰੋਸੇ ਚ ਲਿਆ ਕਿ ਹਾਂ ਦੇਖੋ ਇਟਲੀ ਦਾ ਮੈਂ ਵੀਜ਼ਾ ਲਵਾਇਆ, ਤੁਹਾਡਾ ਵੀ ਲਵਾ ਦੇਣਾ ਮੈਂ।
ਜੀ ਜੀ ਸਰ, ਉਹਨੇ ਪਹਿਲਾਂ ਤਾਂ ਛੇ ਲੱਖ ਰੁਪਏ ਇਹਨਾਂ ਤੋਂ ਲੈ ਲਿਆ ਵੀ ਭਾਈ ਮੈਂ ਤੁਹਾਨੂੰ ਬਾਹਰ ਭੇਜੂੰਗਾ। ਉਦੋਂ ਥੋੜੇ ਦਿਨ ਬਾਅਦ ਆ ਕੇ ਉਹਨੇ ਇੱਕ ਗੱਲ ਹੀ ਇਹਨਾਂ ਨੂੰ ਆਪਣਾ ਵੀਜ਼ੇ ਦੀ ਕਾਪੀ ਦਿਖਾਈ ਆ ਵੀ ਆਹ ਦੇਖੋ ਤੁਹਾਡੇ ਡਾਕੂਮੈਂਟ ਆ ਗਏ ਨੇ, ਵੀਜ਼ਾ ਆ ਗਿਆ, ਜਦ ਥੋੜੇ ਟਾਈਮ ਦੀ ਗੱਲ ਆ ਤੁਸੀਂ ਚਲੇ ਜਾਣਾ, ਮੈਨੂੰ ਬਾਕੀ ਪੇਮੈਂਟ ਦੇ ਦਿਓ। ਜਦੋਂ ਇਹ ਬਾਕੀ ਪੇਮੈਂਟ ਲੈਣਾ ਉਦੋਂ ਹੀ ਇਹਨਾਂ ਨੇ ਉਹਦੀ ਵੀਡੀਓ ਬਣਾਈ।
ਇਹ ਵੀਜ਼ਾ ਆ ਗਿਆ ਸੀ ਜਾਂ ਫਿਰ ਇਹ ਜਾਲਸਾਜ਼ੀ ਦੇ ਨਾਲ ਤਿਆਰ ਕੀਤਾ ਨਕਲੀ ਫਾਰਮੈਟ ਸੀ?
ਹਾਂ ਸਰ, ਉਹ ਬਿਲਕੁਲ ਟੋਟਲ ਨਕਲੀ ਸੀ, ਇੱਕ ਸੌ ਇੱਕ ਪਰਸੈਂਟ ਉਹ ਕਹਿੰਦੇ ਨਕਲੀ ਸੀ। ਜਦੋਂ ਅਸੀਂ ਉਹਨੂੰ ਚੈੱਕ ਕਰਾਇਆ ਤਾਂ ਸਾਨੂੰ ਪਤਾ ਲੱਗਿਆ ਕਿ ਬਿਲਕੁਲ ਨਕਲੀ ਆ। ਫੇਰ ਅਸੀਂ ਇਹ ਭੱਜ ਨੱਠ ਕੀਤੀ ਤਾਂ ਇਹਦੇ ਨਾਲ ਜਿਹੜਾ ਬੰਦਾ ਆਇਆ ਸੀ, ਸਾਨੂੰ ਉਹਦੀ ਗੱਡੀ ਦੇ ਆਧਾਰ ਤੇ ਅਸੀਂ ਉਹਦਾ ਐਡਰੈਸ ਲੱਭਿਆ ਤੇ ਉਹਦੇ ਕੋਲ ਜਦੋਂ ਇਹਦੇ ਘਰ ਜਾ ਕੇ ਪਤਾ ਕੀਤਾ, ਉਹ ਇਹਦਾ ਘਰ ਨਹੀਂ ਸੀ, ਜਦ ਕਿ ਇਹ ਫਤਿਹਗੜ੍ਹ ਸਾਹਿਬ ਦੇ ਪਟਿਆਲਾ ਬਾਈਪਾਸ ਦੇ ਉੱਪਰ ਰਹਿ ਰਿਹਾ।
ਦਲਵਿੰਦਰ ਜੀ, ਇਹ ਜਿਹੜੀ ਵੀਡੀਓ ਅਸੀਂ ਦੇਖ ਰਹੇ ਹਾਂ, ਇਸ ਵੀਡੀਓ ਦੇ ਵਿੱਚ ਘਰ ਦਾ ਮਾਹੌਲ ਨਜ਼ਰ ਆ ਰਿਹਾ ਹੈ। ਇਹ ਘਰ ਟਰੈਵਲ ਏਜੰਟ ਦਾ ਹੀ ਸੀ ਜਾਂ ਫਿਰ ਕਿਤੇ ਹੋਰ ਬਹਿ ਕੇ ਪੈਸੇ ਦੇ ਆ?
ਨਹੀਂ ਸਰ, ਇਹ ਘਰ ਦਾ ਏਜੰਟ ਘਰ ਨਹੀਂ ਹੈਗਾ, ਟਰੈਵਲ ਏਜੰਟ ਦਾ ਨਹੀਂ। ਇਹ ਜਿਹੜੇ ਮੁੰਡੇ ਸੁਧਾਰ ਪਿੰਡ ਦੇ ਨੇ, ਉਹਨਾਂ ਦਾ ਘਰ ਆ।
ਅੱਛਾ, ਘਰ ਸੱਦ ਕੇ ਉਲਟਾ ਪੈਸੇ ਦੇ ਦਿੱਤੇ ਕਿਸੇ ਵਿਅਕਤੀ ਨੂੰ ਜਿਹਦਾ ਨਾ ਦਫ਼ਤਰ ਦੇਖਿਆ, ਨਾ ਅਕਾਊਂਟ ਨੰਬਰ ਲਿਆ, ਨਾ ਕੋਈ ਉਹਦਾ ਲਾਇਸੈਂਸ ਦੇਖਿਆ।
ਹਾਂ, ਬਸ ਉਹਨੇ ਝਾਂਸਾ ਹੀ ਇਹਨਾਂ ਦਿੱਤਾ ਸੀ ਇਹਨਾਂ ਲੋਕਾਂ ਨੂੰ।
ਇਹ ਹੁਣ ਇਹ ਦਲਵਿੰਦਰ ਦਲਵਿੰਦਰ ਜੀ, ਇਹ ਜਿਹੜਾ ਵਿਅਕਤੀ ਹੈ, ਇਸ ਦਾ ਨਾਮ ਜਸਵੇਦ ਜਸਦੇਵ ਦੱਸਿਆ ਜਾ ਰਿਹਾ ਹੈ। ਜਸਦੇਵ ਹੈ ਕਿੱਥੇ ਹੈ, ਕਿੱਥੇ ਰਿਪੋਰਟ ਹੋ ਗਿਆ ਹੁਣ?
ਇਹ ਸਰ ਇਸ ਟਾਈਮ ਜਿਹੜੀ ਉਹਨਾਂ ਦੇ ਮੁਤਾਬਕ ਦੱਸਣ ਮੁਤਾਬਕ ਹੈ ਵੀ ਹੈ ਇੰਡੀਆ ਸੀਗਾ, ਬਟ ਅੰਡਰਗਰਾਉਂਡ ਆ, ਇਹਦੀ ਹਾਲੇ ਕੋਈ ਪੜਤਾਲ ਨਹੀਂ ਹੋਊਗੀ। ਪੁਲਿਸ ਨੇ ਜਿਹੜਾ ਇਹਦੇ ਨਾਲ ਦਾ ਦੂਜਾ ਸਾਥੀ ਹੈ, ਜਿਹੜਾ ਲੋਕਾਂ ਦੀਆਂ ਗੱਡੀਆਂ ਫੜ ਕੇ ਬੈਗ 'ਚ ਪਾ ਲਿਆ, ਉਹਨੂੰ ਬੁਲਾ ਕੇ ਜ਼ਰੂਰ ਉਹਦੇ ਬਿਆਨ ਕਲਮਬੰਦ ਕੀਤੇ ਗਏ।
ਤੇ ਪੁਲਿਸ ਹੁਣ ਕੀ ਭਰੋਸਾ ਦੇ ਰਹੀ ਹੈ, ਕਿ ਇਸ ਦਿਸ਼ਾ ਦੇ ਵਿੱਚ ਕਾਰਵਾਈ ਕਰ ਰਹੀ ਹੈ?
ਪੁਲਿਸ ਕਹਿ ਰਹੀ ਹੈ ਵੀ ਅਸੀਂ ਗੱਲ ਕਰ ਲਈ ਆ ਵੀ ਅੱਜ ਭਾਵੇਂ ਪਰਚਾ ਦਰਜ ਕਰਕੇ ਇਸ ਬੰਦੇ ਨੂੰ ਚੱਕਿਆ ਜਾਵੇ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਦਲਵਿੰਦਰ ਸਿੰਘ ਸਾਡੇ ਨਾਲ ਜੁੜੇ ਸਨ ਸਾਡੇ ਸਹਿਯੋਗੀ। ਇਹ ਵੀਡੀਓ ਦੇ ਵਿੱਚ ਕੀ ਕੁਝ ਗੱਲਬਾਤ ਹੋ ਰਹੀ ਹੈ ਤੁਹਾਨੂੰ ਸੁਣਾਉਣ ਦੀ ਕੋਸ਼ਿਸ਼ ਵੀ ਕਰਦੇ ਹਾਂ।
ਅੱਗੇ ਤੋਂ ਲੱਖ ਦੇ ਕੇ ਆਇਆ ਉੱਥੇ ਅਸੀਂ।
ਨਹੀਂ, ਉਹ ਤਾਂ ਦੇ ਕੇ ਮੈਂ ਕਿਹੜਾ ਕਹਿਣਾ ਵੀ ਨਹੀਂ ਦੇ ਕੇ ਆਏ।
ਹਾਂ ਹਾਂ, ਇਹ ਆਪਾਂ ਇਹਨੂੰ ਪਹਿਲੇ ਦੱਸਤਾ ਦੋ ਲੱਖ ਰੁਪਏ ਥੋੜੀ ਪੇਮੈਂਟ ਨਿਕਲੀ ਨਹੀਂ ਇਕੱਠੀ।
ਚਲੋ ਉਹ ਤਾਂ ਫਿਰ ਅੱਜ ਇੱਥੇ ਨਿਕਲਿਆ
ਇਹ ਕਿੰਨੇ ਜੀ?
ਇਹ ਪੰਜ ਲੱਖ ਰੁਪਏ ਜੀ।
ਅੱਠ ਲੈਣਾ ਤੁਸੀਂ।
ਹਾਂ ਜੀ, ਹਾਂ ਜੀ।
ਅੱਠ ਲੈਣਾ ਜੀ, ਦੋ ਤੁਹਾਡਾ ਰਹਿ ਗਿਆ, ਦੋ ਤੁਹਾਡਾ ਪਰਸੋਂ ਉੱਥੇ ਪਹੁੰਚਦਾ ਕਰਾਂਗੇ।
ਹਾਂ, ਕਰ ਗਿਆ ਲਿਆ ਕਰ ਦੋ।
ਆਹ ਕਹਿ ਦੋ ਯਾਰ,
ਇਹ ਪੰਜ ਆ ਜੀ।
ਇਹ ਪੰਜ ਆ ਜੀ। ਇਹ ਗੱਲ ਆਪਾਂ ਪਹਿਲਾਂ ਰੋਜ਼ ਦੀ ਕਰਤੀ
ਨਹੀਂ, ਚਲੋ ਠੀਕ ਹੈ।
ਹਾਂ, ਇੱਕ ਲੱਖ ਤੁਹਾਡਾ ਪਹਿਲਾਂ ਆਇਆ ਹੋਇਆ ਜੀ।
ਤੇ ਕੈਸ਼ ਨਹੀਂ ਨਿਕਲਿਆ ਕਦੀ ਅਸੀਂ।
ਇੱਕ ਲੱਖ ਛੇ ਹੋ ਗਏ।
ਹਾਂ ਜੀ, ਲੱਖ ਠੀਕ ਹੋ ਗਿਆ ਜੀ।
ਹਾਂ
ਉਹ ਪਿੱਛੇ
ਆਹ ਗੱਲ ਹੀ ਕੱਲੇ ਕੱਲੇ ਬੋਲਦਾ ਤੂੰ।
ਹਾਂਜੀ, ਚਲੋ ਠੀਕ ਹੈ।
ਜਿਹੜਾ ਦੋ ਹਜ਼ਾਰ ਦੇ ਨੋਟ ਬੰਦ ਹੋਏ ਕਰਕੇ ਨਾ, ਇਹਦੇ ਕਰਕੇ ਥੋੜਾ ਤੁਹਾਨੂੰ
ਮੈਂ ਕਹਿੰਦਾ ਬਹੁਤ ਡਾਕੂ ਪੈ
ਹਾਂ,
ਥੋੜਾ।
ਗਿਆ, ਦੋ ਹਜ਼ਾਰ ਰੋਡ ਦਾ ਬੰਦਾ ਚੁਕਾਉਂਦਾ
ਬਹੁਤ ਸਾਰਾ ਬੱਚਾ ਭਾਇਆ ਥੋੜਾ ਦੇ
ਕੱਲ ਨੂੰ ਕਿੰਨੇ ਕੱਲ ਨੂੰ ਕਿੰਨੇ ਟਾਈਮ ਤੇ ਮਿਲੂਗੀ?
ਸੀ। ਪਰਸੋਂ ਨਹੀਂ, ਮੈਂ ਕੱਲ੍ਹ ਦਾ ਨਹੀਂ ਲਾਉਣਾ ਲਾਉਣਾ, ਕੱਲ੍ਹ ਨੂੰ
ਪਰਸੋਂ
ਅੱਛਾ,
ਕਢਾ ਕੇ ਅਸੀਂ ਪਰਸੋਂ ਸਾਜਰੇ ਫੜਾਇਆ ਹੈ।
ਮੋਹਾਲੀ ਆਉਣਾ ਪੈਣਾ ਤੁਹਾਨੂੰ। ਮੋਹਾਲੀ।
ਮੋਹਾਲੀ ਆਇਆ ਕਰੋ, ਉੱਥੇ ਆਇਆ ਗੱਡੀ।
ਉੱਥੇ ਆ ਜਾਵਾਂਗੇ ਬਸ।
ਮੋਹਾਲੀ ਆ ਜਾਓ।
ਤੇ ਬਾਹਲਾ ਖਾਤੇ 'ਚ ਨਹੀਂ ਪੈਣੀ।
ਨਹੀਂ ਨਹੀਂ, ਹਫ਼ਤੇ ਵਾਲਾ ਹਫ਼ਤੇ ਵਾਲਾ ਲੈ ਕੇ ਆਣਾ, ਆ ਵੀ ਲੈ ਜਾਓ। ਆਪਾਂ ਉਹਨਾਂ ਨੂੰ ਪਰਸਨਲ ਲਾ ਠੀਕ ਨਹੀਂ ਗੱਲ।
ਉਹ ਅੱਜ ਪੈਂਦਾ ਹੀ ਦੂਆ,
ਹਾਂ।
ਉਹ ਦੂਏ ਪੈਂਦੇ ਦੋ।
ਹਾਂਜੀ ਵੀਰ ਜੀ, ਇਸ ਤਰ੍ਹਾਂ ਵੀ ਮਤਲਬ ਸਾਡੇ ਜਿਹੜੇ ਪਿੰਡ ਦੇ ਮਤਲਬ ਕੁੜੀ ਆ ਸਾਡੇ ਪਿੰਡ ਦੀ, ਉਹ ਇਟਲੀ ਰਹਿੰਦੀ ਆ ਅਤੇ ਉਹਨਾਂ ਤੋਂ ਸਾਨੂੰ ਪਤਾ ਲੱਗਿਆ, ਜਿਹੜਾ ਸਾਡਾ ਏਜੰਟ ਸਾਡੇ ਵਿੱਚ ਸੰਪਰਕ 'ਚ ਆਇਆ, ਉਹਦਾ ਨਾਂ ਜਸਦੇਵ ਸਿੰਘ ਢੀਂਡਸਾ ਵਾ ਅਤੇ ਉਹ ਫਤਿਹਗੜ੍ਹ ਸਾਹਿਬ ਦਾ ਰਹਿਣ ਵਾਲਾ, ਸ਼ਮਸ਼ੇਰ ਨਗਰ ਪਟਿਆਲਾ ਬਾਈਪਾਸ ਰੋਡ 'ਤੇ ਉਹਦਾ ਬੜਾ ਆਲੀਸ਼ਾਨ ਘਰ ਆ। ਅਤੇ ਉਹ ਉਸਨੇ ਸਾਨੂੰ ਮਤਲਬ ਇਸ ਠੱਗੀ ਦੇ ਵਿੱਚ ਵਰਤ ਲਿਆ ਕਿਸੇ ਲੋਟ ਵੀ, ਇਟਲੀ ਦਾ ਝਾਂਸਾ ਦੇ ਕੇ ਵੀ ਇਟਲੀ ਮੈਂ ਲੈ ਕੇ ਜਾਊਂਗਾ ਅਤੇ ਤੁਹਾਨੂੰ ਪੱਕਾ ਵੀ ਮੈਂ ਹੀ ਕਰਾਊਂਗਾ, ਰਿਹਾਇਸ਼ ਵੀ ਮੈਂ ਦਊਂਗਾ, ਕੰਮ ਵੀ ਮੇਰਾ ਹੋਊਗਾ। ਅਤੇ ਸਾਡੇ ਨਾਲ ਚੌਦਾਂ ਲੱਖ ਰੁਪਏ ਵਿੱਚ ਇੱਕ ਬੰਦੇ ਦਾ ਮਤਲਬ ਗੱਲ ਹੋਈ ਸੀਗੀ, ਜੋ ਕਿ ਸਾਡੇ ਪਿੰਡ ਦੇ ਛੇ ਜਣੇ ਆ, ਜਿਨ੍ਹਾਂ ਵਿੱਚ ਮੈਂ ਸੁਖਮਿੰਦਰ ਸਿੰਘ, ਗੁਰਮੀਤ ਸਿੰਘ, ਰਮਨਦੀਪ ਸਿੰਘ, ਗੁਰਕਿਰਪਾਲ ਸਿੰਘ, ਇੰਦਰਪ੍ਰੀਤ ਸਿੰਘ ਅਤੇ ਹਰਜੋਤ ਸਿੰਘ ਹੈਗੇ ਆ। ਅਤੇ ਸਾਨੂੰ ਪਹਿਲਾਂ ਇੱਕ ਇੱਕ ਲੱਖ ਰੁਪਈਆ ਪਹਿਲਾਂ ਲੈ ਲਿਆ, ਉਹਦੀ ਪਰਚੀ ਦਿਖਾਤੀ ਸਾਨੂੰ। ਫਿਰ ਬਾਅਦ ਦੇ ਵਿੱਚ ਮਈ ਵਿੱਚ ਪੇਪਰ ਲੈ ਕੇ ਆਇਆ, ਕਹਿੰਦਾ ਵੀ ਤੁਹਾਡੇ ਇਟਲੀ ਦੇ ਪੇਪਰ ਨਿਕਲ ਆਏ ਆ, ਮੁਬਾਰਕਾਂ ਤੁਹਾਨੂੰ। ਅਤੇ ਸਾਤੋਂ ਛੇ ਛੇ ਸੱਤ ਸੱਤ ਲੱਖ ਰੁਪਈਆ ਫੇਰ ਮਤਲਬ ਲੈ ਗਿਆ। ਨਾ ਨਾ ਕਰਕੇ ਸਾਡੇ ਛੇ ਜਣਿਆਂ ਤੋਂ ਪੰਤਾਲੀ ਤੋਂ ਪੰਜਾਹ ਲੱਖ ਦੇ ਵਿੱਚ ਵਿੱਚ ਰੁਪਈਆ ਇਕੱਠਾ ਕਰਕੇ ਲੈ ਗਿਆ ਜੀ ਉਹ। ਅਤੇ ਬਾਅਦ ਦੇ ਵਿੱਚ ਉਹਨੇ ਸਾਡਾ ਕੋਈ ਵੀਜ਼ਾ ਨਹੀਂ ਲਵਾਇਆ ਅਤੇ ਬਸ ਝਾਂਸੇ ਲਾਉਂਦਾ ਰਿਹਾ। ਕਦੇ ਉਹਨੇ ਸਾਨੂੰ ਕਿਹਾ ਵੀ ਮੇਰੀ ਭਾਣਜੇ ਦੀ ਡੈਥ ਹੋ ਗਈ, ਕਦੇ ਮੇਰੀ ਸਿਸਟਰ ਦੀ ਡੈਥ ਹੋ ਗਈ। ਐਂ ਕਰਦਾ ਕਰਾਉਂਦਾ ਹੌਲੀ ਹੌਲੀ ਸਾਨੂੰ ਉਹ ਸਾਡੇ ਨਾਲ ਉਹ ਡਿਸਕਨੈਕਟ ਹੋ ਗਿਆ।
ਅਹ ਕਿੰਨੇ ਚਿਰ ਤੋਂ ਤੁਹਾਨੂੰ ਮਤਲਬ ਲਾਰੇ ਲਾ ਰਿਹਾ ਸੀਗਾ ਇਸ ਸੰਬੰਧ ਦੇ ਵਿੱਚ?
ਉਹ ਸਾਨੂੰ ਫਰਵਰੀ ਤੋਂ ਲੈ ਕੇ ਮਈ ਤੱਕ ਤਾਂ ਸਾਡਾ ਬੜਾ ਵਧੀਆ ਪ੍ਰੋਸੀਜਰ ਚੱਲਦਾ ਰਿਹਾ, ਉਹਦੇ ਨਾਲ ਗੱਲਬਾਤ ਵੀ ਹੁੰਦੀ ਰਹੀ ਅਤੇ ਸਾਨੂੰ ਉਹ ਅਪਡੇਟ ਦਿੰਦਾ ਵੀ ਰਿਹਾ। ਅਤੇ ਉਸ ਤੋਂ ਬਾਅਦ ਉਹ ਆਪਣੇ ਦਸਵੇਂ ਨੌਵੇਂ ਦਸਵੇਂ ਮਹੀਨੇ ਗਿਆਰ੍ਹਵੇਂ ਦੇ ਵਿੱਚ ਆ ਕੇ ਉਹਨੇ ਫਿਰ ਸਾਡੇ ਨਾਲੋਂ ਸਾਨੂੰ ਡਿਸਕਨੈਕਟ ਕਰਤਾ, ਬਲੋਕ ਲਿਸਟ 'ਚ ਕਰਤਾ, ਸੰਪਰਕ ਹੀ ਤੋੜਤਾ ਸਾਡੇ ਨਾਲ।
ਮਤਲਬ ਤੁਹਾਡਾ ਸੰਪਰਕ ਹੀ ਤੋੜ ਲਿਆ।
ਸਾਨੂੰ ਕੋਈ ਉਹਨੇ ਰਿਪਲਾਈ ਨਹੀਂ ਦਿੱਤਾ, ਕੋਈ ਸਾਨੂੰ ਕੋਈ ਅਪਡੇਟ ਨਹੀਂ ਦਿੱਤੀ, ਕੋਈ ਕੁਛ ਨਹੀਂ ਦਿੱਤਾ।
ਉਹ ਇਕੱਲਾ ਹੀ ਆਉਂਦਾ ਸੀ ਪੇਮੈਂਟ ਵਗੈਰਾ ਲੈਣ? ਕਿਵੇਂ ਪੇਮੈਂਟ ਦਿੱਤੀ ਉਹਨੂੰ?
ਅਸੀਂ ਉਹ ਦੋ ਜਾਣੇ ਆਉਂਦੇ ਸੀ, ਉਹਦੇ ਨਾਲ ਇੱਕ ਵੋਲਵੋ ਗੱਡੀ ਦੇ ਵਿੱਚ ਮੁੰਡਾ ਸੀਗਾ, ਉਹਦਾ ਨਾਮ ਹੁਸ਼ਵਿੰਦਰ ਸਿੰਘ ਆ, ਜੀਤ ਵੀ ਕਹਿੰਦੇ ਆ ਜੀ ਉਹਨੂੰ ਕੁਛ। ਅਤੇ ਜਿੱਥੋਂ ਹੀ ਸਾਨੂੰ ਉਹਦੇ ਉਹਦੇ ਐਡਰੈਸ ਦਾ ਪਤਾ ਲੱਗਿਆ, ਉਹ ਤੋਂ ਫਿਰ ਅਸਲੀ ਏਜੰਟ ਦੇ ਐਡਰੈਸ ਦਾ ਪਤਾ ਲੱਗਿਆ। ਅਤੇ ਉਹ ਦੋ ਜਣੇ ਆਉਂਦੇ ਸੀਗੇ ਸਾਡੇ ਮਤਲਬ ਪਿੰਡ ਮੁੰਡੇ ਦੇ ਕੋਲੇ, ਜਿਹਦੇ ਘਰੇ ਅਸੀਂ ਪੈਸੇ ਦਿੱਤੇ ਆ, ਉੱਥੇ ਸਾਡੇ ਕੋਲ ਮੂਵੀ ਕਲਿੱਪ ਵੀ ਹੈਗੇ ਆ ਸਾਰੇ, ਅਤੇ ਪੈਸੇ ਦਿੰਦਿਆਂ ਦੇ।
ਤੁਸੀਂ ਮਤਲਬ ਪੈਸੇ ਦਿੰਦਿਆਂ ਤੇ ਉਹਨੂੰ ਵੀਡੀਓ ਬਣਾਈ ਵੀ ਹੈ।
ਹਾਂਜੀ ਹਾਂਜੀ, ਸਾਡੇ ਕੋਲ ਵੀਡੀਓ ਹੈਗੀ ਆ ਉਹਦੀ ਪੂਰੀ ਪੈਸੇ ਦਿੰਦਿਆਂ ਦੀ।
ਲਾਸਟ ਕਦੋਂ ਤੁਹਾਡੀ ਉਹਦੇ ਨਾਲ ਇਸ ਏਜੰਟ ਨਾਲ ਗੱਲ ਹੁੰਦੀ ਹੈ ਅਤੇ ਉਹਨੇ ਕੀ ਤੁਹਾਨੂੰ ਮਤਲਬ ਕਿਹਾ?
ਇਹ ਸਾਡੀ ਦਸੰਬਰ ਦੇ ਮਹੀਨੇ ਦੇ ਵਿੱਚ ਸਟਾਰਟਿੰਗ ਦੇ ਵਿੱਚ ਹੀ ਸਾਨੂੰ ਲਾਰੇ ਲਾਉਣ ਲੱਗ ਗਿਆ ਵੀ ਪਹਿਲਾਂ ਤਾਂ ਕਹਿੰਦਾ ਸੀਗਾ ਵੀ ਮੈਂ ਪਾਸਪੋਰਟ ਫੜਾ ਕੇ ਜਾਊਂਗਾ, ਅੱਜ ਆ ਜਾਂਦਾ, ਕੱਲ੍ਹ ਆ ਜਾਂਦਾ, ਅੱਜ ਸ਼ਾਮ ਨੂੰ ਦੇ ਕੇ ਜਾਊਂਗਾ, ਹਰ ਹਾਲਤ ਤੁਹਾਡੇ ਵੀਜ਼ੇ ਲੱਗੇ ਹੋਏ ਆ, ਸਭ ਕੁਛ ਆ, ਪਰ ਉਹ ਕੁਛ ਵੀ ਨਹੀਂ ਇੱਦਾਂ ਦਾ ਕੁਛ ਹੋਇਆ। ਅਤੇ ਫਿਰ ਉਸ ਤੋਂ ਬਾਅਦ ਤੋਂ ਫਿਰ ਡਿਸਕਨੈਕਟ ਹੀ ਹੋ ਗਿਆ ਜੀ ਸਾਡੇ ਨਾਲੋਂ।
ਹੁਣ ਤੁਸੀਂ ਇਹਦੇ ਬਾਬਤ ਕੋਈ ਐਕਸ਼ਨ ਲਿਆ, ਕੋਈ ਕਾਰਵਾਈ ਕੀਤੀ ਹੈ?
ਹਾਂਜੀ ਵੀਰ ਜੀ, ਇਹਦੇ ਬਾਬਤ ਅਸੀਂ ਫਿਰ ਸਾਰਿਆਂ ਨੇ ਇਕੱਠੇ ਹੋ ਕੇ ਜਗਰਾਉਂ ਐਸ ਐਸ ਪੀ ਦੇ ਸਰ ਦੇ ਅੱਗੇ ਪੇਸ਼ ਹੋਏ ਅਤੇ ਉੱਥੇ ਦਰਖਾਸਤ ਦੇ ਕੇ ਆਂਦੀ। ਉਹਨਾਂ ਨੇ ਵੀ ਬੜੀ ਛੇਤੀ at a time D S P Dakha sir ਨੂੰ ਮਾਰਕ ਕੀਤੀ, ਉਹਨਾਂ ਨੇ ਵੀ ਉਸੇ ਟਾਈਮ ਥਾਣੇ ਨੂੰ ਮਾਰਕ ਕੀਤੀ ਸੁਧਾਰ ਨੂੰ। ਇੱਥੇ ਫਿਰ ਸਾਡੇ ਵੀ ਬਿਆਨ ਲਏ ਗਏ ਜਿੰਨੇ ਆ ਸਾਰਿਆਂ ਦੇ, ਅਤੇ ਉਹ ਮੁੰਡੇ ਨੂੰ ਵੀ ਸੱਦਿਆ ਗਿਆ ਜਿਹੜਾ ਪੈਸੇ ਲੈਣ ਆਉਂਦਾ ਸੀਗਾ, ਉਹਦੇ ਵੀ ਬਿਆਨ ਲਏ ਗਏ। ਅਤੇ ਹੁਣ ਸਾਨੂੰ ਪਤਾ ਲੱਗਿਆ ਵੀ ਉਹ ਪੁਲਿਸ ਕਾਰਵਾਈ ਲਈ ਮਤਲਬ ਹੋ ਸਕਦਾ ਉੱਤੇ ਪੇਪਰ ਜਾਂ ਪਰਚਾ ਦਰਜ ਹੋ ਜਾਊਗਾ, ਅਤੇ ਸਾਨੂੰ ਥੋੜ੍ਹੀ ਜਿਹੀ ਖਬਰ ਮਿਲੀ ਸੀ। ਬਾਕੀ ਅਸੀਂ ਤਾਂ ਇਹੀ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਵੀ ਇਹੋ ਜਿਹੇ ਬੰਦੇ ਨੂੰ ਛੇਤੀ ਤੋਂ ਛੇਤੀ ਇਹਨਾਂ ਨੂੰ ਨੱਥ ਪਾਈ ਜਾਵੇ। ਇਹ ਇਟਲੀ ਦਾ ਵਸਨੀਕ ਵੀ ਆ ਅਤੇ ਇੱਥੇ ਦਾ ਵੀ ਆਧਾਰ ਕਾਰਡ ਆ। ਜਿਹੜਾ ਆਧਾਰ ਕਾਰਡ ਇਹਨੇ ਸਾਨੂੰ ਦਿੱਤਾ ਸੀਗਾ ਉਹ ਉਹਦਾ ਪਤਾ ਗਲਤ ਸੀਗਾ, ਉੱਥੇ ਨਹੀਂ ਇਹ ਰਹਿੰਦਾ ਸੀਗਾ। ਅਤੇ ਹਾਂ ਜਾਲੂ ਡਾਕ ਹਾਂਜੀ ਡਾਕੂਮੈਂਟ ਵੀ ਸਾਨੂੰ ਜਾਅਲੀ ਦੇ ਕੇ ਗਿਆ, ਰਿਹਾਇਸ਼ ਦਾ ਵੀ ਉਹ ਵੀ ਡਾਕੂਮੈਂਟ ਜਿਹੜਾ ਆਧਾਰ ਕਾਰਡ ਸੀ ਉਹ ਵੀ ਉਹ ਰਿਹਾਇਸ਼ ਨਹੀਂ ਸੀਗੀ ਜਿਹੜੀ ਉੱਤੇ ਉਹਨੇ ਮੈਂਸ਼ਨ ਕੀਤੀ ਹੋਈ ਸੀਗੀ।
ਉਹਦੇ ਜਾਅਲੀ ਡਾਕੂਮੈਂਟ ਦਿੱਤੇ
ਅਤੇ
ਤੁਹਾਨੂੰ ਲੱਗਦਾ ਵੀ ਉਹ ਬੰਦਾ ਇਸ ਟਾਈਮ ਇੰਡੀਆ 'ਚ ਆ, ਕਿਤੇ ਬਾਹਰ ਤਾਂ ਨਿਕਲ ਗਿਆ ਜਾਂ ਕਿਵੇਂ ਉਹ?
ਉਹਦਾ ਹੁਣ ਸਾਨੂੰ ਸ਼ੱਕ ਹੈਗੀ ਆ ਵੀ ਹੋ ਸਕਦਾ ਉਹ ਇੰਡੀਆ ਦੇ ਵਿੱਚ ਹੀ ਆ ਹਜੇ, ਅਤੇ ਇਟਲੀ ਦੇ ਵਿੱਚ ਵੀ ਉਹਨੇ ਬਹੁਤ ਫਰੋਡ ਕੀਤੇ ਹੋਏ ਆ। ਉਹਦੀ ਵੀ ਸਾਨੂੰ ਕਿਸੇ ਬੰਦੇ ਨੇ ਜਾਣਕਾਰੀ ਦਿੱਤੀ ਆ ਵੀ ਉੱਥੋਂ ਵੀ ਇਹ ਫਰੋਡ ਕਰਕੇ ਆਇਆ।
ਠੀਕ ਹੈ, ਹੁਣ ਤੁਸੀਂ ਮਤਲਬ ਕੀ ਮੰਗ ਕਰਦੇ?
ਅਸੀਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ ਵੀ ਸਾਡੇ ਜਿੰਨੇ ਵੀ ਅਸੀਂ ਪੈਸੇ ਬਹੁਤ ਵਿਆਜ 'ਤੇ ਫੜ ਫੜ ਕੇ ਦਿੱਤੇ ਹੋਏ ਆ ਜੀ, ਅਤੇ ਪ੍ਰਸ਼ਾਸਨ ਇਹਨੂੰ ਛੇਤੀ ਅਰੈਸਟ ਕਰੇ ਅਤੇ ਇਹ 'ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ ਅਤੇ ਸਾਡੇ ਪੈਸੇ ਵਾਪਸ ਕਰਵਾਏ ਜਾਣ ਜੀ।
ਇਹ ਜੀ ਦਸ ਡੇਢ ਢੀਂਡਸਾ ਸਰਹੰਦ ਦਾ ਰਹਿਣ ਵਾਲਾ ਜੀ। ਅਸੀਂ ਸਰਹੰਦ ਦਾ ਰਹਿਣ ਵਾਲਾ ਵਾ।
ਅਤੇ ਅਸੀਂ ਰੋਜ਼ਗਾਰ ਦੇ ਲਈ ਇਹਦੇ ਕੋਲੇ ਕਾਗਜ਼ ਅਪਲਾਈ ਕੀਤੇ ਸੀਗੇ ਵੀ ਚਲੋ ਸਾਡਾ ਸਾਰਿਆਂ ਦਾ ਵਧੀਆ ਭਵਿੱਖ ਬਣ ਜਾਵੇ ਬੱਚਿਆਂ ਦਾ, ਅਤੇ ਇਹ ਸਾਡੇ ਨਾਲ ਜੀ ਠੱਗੀ ਮਾਰ ਗਿਆ। ਅਤੇ ਚਾਰ ਬੰਦੇ ਤਾਂ ਹੈਗੇ ਜੀ ਅਸੀਂ ਜ਼ਿਮੀਂਦਾਰਾਂ ਦੇ ਹਾਂ ਅਤੇ ਦੋ ਰਮਦਾਸੀਆ ਭਾਈਚਾਰੇ ਦੇ ਹਾਂ ਜੀ। ਅਤੇ ਅਸੀਂ ਇਹੀ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਵੀ ਇਹ 'ਤੇ ਕਾਰਵਾਈ ਕੀਤੀ ਜਾਵੇ, ਜਲਦੀ ਤੋਂ ਜਲਦੀ ਫੜ ਕੇ ਅਤੇ ਸਾਰਿਆਂ ਦੇ ਪੈਸੇ ਦਵਾਏ ਜਾਣ। ਅਤੇ ਅਸੀਂ ਹੋਰ ਵੀ ਪਤਾ ਲੱਗਿਆ ਵਾ ਵੀ ਦਸ ਪੰਦਰਾਂ ਬੰਦੇ ਹੋਰ ਆ, ਅਤੇ ਫਤਿਹ ਫਤਿਹਗੜ੍ਹ ਸਾਹਿਬ ਤੋਂ ਵੀ ਪਤਾ ਲੱਗਿਆ ਵਾ ਵੀ ਉੱਥੇ ਇਹ 'ਤੇ F R I the F R I ਦਰਜ ਹੋਈ ਹੋਈ ਆ, ਠੀਕ ਹੈ ਜੀ। ਅਤੇ ਜਾਣੀ ਕਿ ਘੱਟੋ ਘੱਟ ਵੀ ਇਹ ਸਾਰਿਆਂ ਤੋਂ ਕਿਸੇ ਤੋਂ ਅੱਠ ਲੱਖ, ਕਿਸੇ ਤੋਂ ਦਸ ਲੱਖ, ਇਹ ਇੰਨੇ ਇੰਨੇ ਪੈਸੇ ਲੈ ਕੇ ਜੀ ਫਰਾਰ ਹੋਇਆ ਵਾ ਇਹ। ਹੁਣ ਇਹਦਾ ਹਜੇ ਤੱਕ ਕੁਝ ਪਤਾ ਨਹੀਂ ਲੱਗ ਰਿਹਾ ਵੀ ਇਹ ਇੰਡੀਆ 'ਚ ਆ ਜਾਂ ਵੀ ਉੱਥੇ ਆ। ਅਤੇ ਹੁਣ ਪੁਲਿਸ ਨੂੰ ਅਸੀਂ ਇਹੀ ਰਿਕੁਐਸਟ ਕਰਦੇ ਹਾਂ ਵੀ ਜਲਦੀ ਤੋਂ ਜਲਦ ਫੜਿਆ ਜਾਵੇ, ਵੀ ਸਾਰਿਆਂ ਦੇ ਜੀ ਪੈਸੇ ਦਵਾਏ ਜਾਣ। ਅਸੀਂ ਬਹੁਤ ਔਖੇ ਹਾਂ ਜੀ, ਬਸ ਮਰਨ ਵਾਲਾ ਹੀ ਕੰਮ ਆ ਜੀ ਸਾਡਾ।
ਅਹ ਜਿਹੜੀਆਂ ਤੁਸੀਂ ਪੇਮੈਂਟਾਂ ਕਲੈਕਟ ਕੀਤੀਆਂ, ਇਹ ਕਿਵੇਂ ਕਲੈਕਟ ਕਰਕੇ ਇਹਨੂੰ ਦਿੱਤੀਆਂ ਨੇ, ਕਿਵੇਂ ਕਿਵੇਂ ਇਹਨੂੰ ਪੇਮੈਂਟਾਂ ਦਿੰਦੇ ਰਹੇ?
ਪੇਮੈਂਟਾਂ ਜੀ ਅਸੀਂ ਉਹਨੂੰ ਕਹਿੰਦੇ ਵੀ ਤੇਰੇ ਅਕਾਊਂਟ 'ਚ ਪਾਉਂਦੇ ਹਾਂ ਜਾਂ ਤੈਨੂੰ ਚੈੱਕ ਰਾਹੀਂ, ਕਹਿੰਦਾ ਨਹੀਂ ਨਹੀਂ ਮੈਂ ਚੈੱਕ ਰਾਹੀਂ ਨਹੀਂ ਲੈਣੀ ਹੈਗੀਆਂ, ਵੀ ਨਗਦੀ ਕੈਸ਼ ਹੀ ਲੈਣਾ ਜੀ। ਇਹ ਸਾਰੇ ਜੀ ਕੈਸ਼ ਹੀ ਦਿੱਤੇ ਆ ਜੀ ਪੈਸੇ।
ਅੱਛਾ, ਤੇ ਹੁਣ ਤੁਹਾਡੇ ਨਾਲ ਕਦੋਂ ਦਾ ਇਹਦਾ ਸੰਪਰਕ ਟੁੱਟਿਆ ਹੋਇਆ?
ਹਾਂਜੀ। ਸੰਪਰਕ ਜੀ ਬਸ ਸਾਡਾ ਉਹਦੇ ਨਾਲ ਨੌਵੇਂ ਦਸਵੇਂ ਮਹੀਨੇ ਟੁੱਟਿਆ ਹੋਇਆ ਵਾ। ਉਹੀ ਬਸ ਸਾਨੂੰ ਕਹਿੰਦਾ ਵੀਜ਼ੇ ਲੱਗੇ ਪਏ ਆ, ਅਤੇ ਜਦੋਂ ਅਸੀਂ ਉਹਦੇ ਨਾਲ ਸੰਪਰਕ ਕੀਤਾ ਵੀ ਹਾਂ ਵੀ ਚਲੋ ਵੀਜ਼ੇ ਲੱਗਿਆ ਸਾਡੇ ਪਾਸਪੋਰਟ ਤੋਂ, ਜਦੋਂ ਅਸੀਂ ਪਾਸਪੋਰਟ ਲੈਣ ਗਏ ਤਾਂ ਉੱਥੇ ਜਾ ਕੇ ਚੰਡੀਗੜ੍ਹ ਕਹਿੰਦਾ ਵੀ ਮੇਰੀ ਆਪਣੇ ਭਾਣਜੇ ਦੀ ਡੈਥ ਹੋ ਗਈ ਹੈ ਜੀ, ਅਤੇ ਵੀ ਅੱਜ ਸਾਡੇ ਮਕਾਉਣਾ ਮਕਾਉਣਾ ਆਉਣੀਆਂ ਜੀ। ਚਲੋ ਅਸੀਂ ਫੇਰ ਮੁੜ ਆਏ ਉੱਥੋਂ ਅਤੇ ਦੁਬਾਰਾ ਫੇਰ ਗਏ, ਦੁਬਾਰਾ ਫੇਰ ਕਹਿੰਦਾ ਜੀ, ਕਹਿੰਦਾ ਮੇਰੀ ਭੈਣ ਦੀ ਵੀ ਹਾਰਟ ਅਟੈਕ ਹੋ ਗਿਆ ਉਹਨੂੰ, ਕਹਿੰਦਾ ਉਹਦੀ ਵੀ ਡੈਥ ਹੋ ਗਈ ਆ। ਫਿਰ ਸਾਨੂੰ ਥੋੜ੍ਹਾ ਥੋੜ੍ਹਾ ਪਤਾ ਲੱਗਣ ਲੱਗਿਆ ਵੀ ਸਾਡੇ ਨਾਲ ਠੱਗੀ ਮਾਰ ਰਿਹਾ ਵਾ ਇਹ। ਅਤੇ ਫਿਰ ਉਹ ਜਿਹੜਾ ਉਹ ਜਿਹੜਾ ਚੰਡੀਗੜ੍ਹ ਵਾਲਾ ਮੁੰਡਾ ਜੀ ਹਸਵਿੰਦਰ, ਅਤੇ ਉਹਦੇ ਨਾਲ ਸੰਪਰਕ ਕੀਤਾ ਅਤੇ ਸਾਰੇ ਪਾਸਪੋਰਟ ਜਾਣੀ ਕਿ ਉਹਦੇ ਘਰੋਂ ਬਰਾਮਦ ਹੋਏ ਆ ਜੀ ਹਸਵਿੰਦਰ ਦੇ। ਉਹ 'ਤੇ ਕਿਸੇ 'ਤੇ ਵੀਜ਼ਾ ਨਹੀਂ ਲੱਗਿਆ ਹੋਇਆ ਸੀਗਾ। ਅਸੀਂ ਉਹਨੂੰ ਪੁੱਛਿਆ ਅਤੇ ਕਹਿੰਦਾ ਵੀ ਪਾਸਪੋਰਟ ਤਾਂ ਮੇਰੇ ਕੋਲ ਉਦੋਂ ਦਾ ਹੀ ਪਿਆ ਜਦ ਤੁਸੀਂ ਫੜਾ ਕੇ ਗਏ ਹੋ।
ਅੱਛਾ, ਕੋਈ ਉਹਦੇ ਮਤਲਬ ਅਪਲਾਈ ਨਹੀਂ ਕੀਤਾ ਤੁਹਾਡੇ?
ਨਹੀਂ, ਉਹਦੇ ਨਾਲ ਕੋਈ ਉਹ ਅਪਲਾਈ ਨਹੀਂ ਕੀਤਾ ਜੀ। ਹਾਂਜੀ।
ਤੇ ਹੁਣ ਤੁਸੀਂ ਸਰਕਾਰ ਤੋਂ, ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਅਸੀਂ ਸਰਕਾਰ ਤੋਂ ਹੀ, ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ ਵੀ ਇਹਨੂੰ ਜਲਦ ਤੋਂ ਜਲਦ ਗ੍ਰਿਫਤਾਰ ਕੀਤਾ ਜਾਵੇ, ਵੀ ਹੋਰ ਵੀਰ ਆ ਜਿਹੜੇ ਵੀ ਇਹਦੇ ਝਾਂਸੇ 'ਚ ਨਾ ਆਉਣ, ਵੀ ਹੋਰਾਂ ਨਾਲ ਨਾ ਠੱਗੀ ਲੱਗ ਜਾਵੇ। ਹੁਣ ਘੱਟੋ ਘੱਟ ਵੀ ਦੇਖ ਲਓ, ਸਾਰੇ ਕਹਿੰਦੇ ਆ ਵੀ ਦੋ ਢਾਈ ਕਰੋੜ ਦੀ ਠੱਗੀ ਹੈ ਜੀ।
ਅੱਛਾ, ਇੱਕ ਵੱਡੀ ਗੱਲ ਹੈ, ਜਿਵੇਂ ਤੁਸੀਂ ਛੇ ਬੰਦੇ ਹੋ, ਜਿਹੜੇ ਬਾਕੀ ਬੰਦਿਆਂ ਨਾਲ ਵੀ ਇਹਨੇ ਕੁਛ ਇਸ ਤਰੀਕੇ ਦਾ ਕੀਤਾ ਹੋਇਆ, ਚੀਟ ਕੀਤਾ ਹੋਇਆ, ਉਹਨਾਂ ਨਾਲ ਵੀ ਤੁਸੀਂ ਰਾਬਤਾ ਕਾਇਮ ਕਰੇ, ਕੋਈ ਕ- ਸੰਗਠਨ ਕੋਈ ਇਕੱਠਾ ਹੋ ਰਿਹਾ ਤੁਸੀਂ?
ਹਾਂਜੀ, ਹੌਲੀ ਹੌਲੀ ਵੀਰ ਜੀ ਪਤਾ ਲੱਗ ਰਿਹਾ ਵਾ ਵੀ ਉਹ ਆਪਣੇ ਕਈ ਪਿੰਡਾਂ ਦੇ ਆ ਮੁੰਡੇ, ਵੀ ਅਸੀਂ ਹੁਣ ਗਰੁੱਪ ਬਣਾਇਆ ਵਾ ਇੱਕ ਆਪਦਾ, ਗਰੁੱਪ 'ਚ ਐਡ ਹੋ ਰਹੇ ਆ ਵੀ ਉਹਦੇ ਹੁਣ ਘਰੇ ਜਾਣਾ, ਵੀ ਘਰੇ ਜਾ ਕੇ ਘਰ ਦਾ ਘਿਰਾਓ ਕਰਾਂਗੇ ਜੇ ਹੁਣ ਵੀ ਪੁਲਿਸ ਪ੍ਰਸ਼ਾਸਨ ਨਹੀਂ ਵੀ ਸਾਡੀ ਸੁਣੂਗਾ। ਅਤੇ
ਅਧਿਕਾਰੀਆਂ ਨੂੰ ਮਿਲੇ, ਉਹਨਾਂ ਦਾ ਕਿਵੇਂ ਤੁਹਾਨੂੰ ਪੁਲਿਸ ਅਧਿਕਾਰੀਆਂ ਦਾ ਕਿਵੇਂ ਰਿਸਪੌਂਸ ਮਿਲਿਆ?
ਨਹੀਂ ਨਹੀਂ, ਉਹ ਬਹੁਤ ਵਧੀਆ ਜੀ ਉਹਨਾਂ ਨੇ ਕੀਤਾ, ਐਸ ਪੀ ਸਾਹਿਬ ਨੇ ਵੀ ਅਤੇ ਡੀ ਐਸ ਪੀ ਦਾਖਾ ਸਾਹਿਬ ਨੇ ਵੀ, ਸੁਧਾਰ ਐਸ ਐਚ ਓ ਸਾਹਿਬ, ਅਤੇ ਉਹਨਾਂ ਨੇ ਜਾਣੀ ਕਿ ਵਧੀਆ ਕੀਤਾ ਜੀ। ਮਹੀਨੇ ਦੇ ਵਿੱਚ ਜਾਣੀ ਕਿ ਸਾਡਾ ਵੀ ਪੂਰੀ ਇਨਕੁਆਰੀ ਕਲੀਅਰ ਕੀਤੀ ਹੈ ਜੀ।
ਮਤਲਬ ਤੁਹਾਨੂੰ ਲੱਗਦਾ ਵੀ ਛੇਤੀ ਇਹਦੇ ਖਿਲਾਫ ਕਾਨੂੰਨੀ ਕਾਰਵਾਈ ਹੋ ਜਾਊਗੀ?
ਹਾਂਜੀ ਹਾਂਜੀ, ਛੇਤੀ ਛੇਤੀ ਹੋ ਜੂਗੀ ਜੀ। ਹਾਂਜੀ, ਸਾਨੂੰ ਭਰੋਸਾ ਦਿੱਤਾ ਜੀ ਐਸ ਪੀ ਸਾਹਿਬ ਨੇ ਅਤੇ ਡੀ ਐਸ ਪੀ ਦਾਖਾ ਸਾਹਿਬ ਨੇ ਜੀ।
ਲੋਕਾਂ ਨੂੰ ਕੀ ਕਹਿਣਾ ਚਾਹੋਗੇ, ਜਿਵੇਂ ਤੁਹਾਡੇ ਨਾਲ ਕਿ ਇੱਕ ਐਡੀ ਵੱਡੀ ਐਕਸ ਠੱਗੀ ਵੱਜੀ, ਇੱਕ ਆਪਾਂ ਕਹੀਏ ਸਾਬਕ ਆ, ਜਿਹੜੇ ਨੌਜਵਾਨਾਂ 'ਚ, ਮੁੰਡਿਆਂ 'ਚ, ਹੋਰਾਂ ਦੇ ਵਿੱਚ ਵੀ ਬਾਹਰ ਜਾਣ ਦਾ ਹੈਗੀ ਭਾਵਨਾ, ਤੇ ਉਹਨਾਂ ਨੂੰ ਕਿਵੇਂ ਸੁਚੇਤ ਕਰਨਾ ਚਾਹੋਗੇ?
ਮੈਂ ਜੀ ਉਹ ਵੀਰਾਂ ਨੂੰ ਇਹੀ ਗੱਲ ਕਹਿਣਾ ਚਾਹੁੰਦਾ ਵਾਂ ਵੀ ਪਹਿਲਾਂ ਕਿਸੇ ਨੂੰ ਪੈਸੇ ਨਾ ਦੇਵੋ, ਜਦੋਂ ਬਾਹਰ ਜਾਓਗੇ ਬਾਹਰ ਜਾ ਕੇ ਉਹਨੂੰ ਪੈਸੇ ਦਿਓ, ਠੀਕ ਹੈ ਕਿ ਨਹੀਂ? ਜੇ ਹੁਣ ਆਪਾਂ ਇੱਧਰ ਪੈਸੇ ਪਹਿਲਾਂ ਦੇ ਦਿੰਦੇ ਹਾਂ, ਦੇਖੋ ਪਹਿਲਾਂ ਲੱਖ ਲੱਖ ਮੰਗਦੇ ਆ, ਫਿਰ ਸੱਤ ਸੱਤ ਮੰਗਦੇ ਆ, ਫਿਰ ਕਹਿੰਦੇ ਅੱਧੇ ਬਾਅਦ 'ਚ ਦਿਓ, ਠੀਕ ਹੈ ਜੀ। ਆਪਣੇ ਨਾਲ ਠੱਗੀ ਹੁੰਦੀ ਆ। ਆਪਾਂ ਨੂੰ ਆਹ ਕਾਗਜ਼ ਆ ਜੀ, ਆ ਦੇਖੋ, ਇਹ 'ਤੇ ਹੁਣ ਕੀ ਪਤਾ ਵੀ ਇਹ ਅਸਲੀ ਆ ਕਿ ਨਕਲੀ ਆ, ਕਿਸੇ ਨੂੰ ਨਹੀਂ ਪਤਾ ਹੈਗਾ ਜੀ। ਉਹ ਨੂਲੇ ਵਾਸਤੇ ਲਿਆ ਕੇ ਫੜਾ ਦਿੰਦੇ ਆ। ਆਪਾਂ ਨੂੰ ਹੁੰਦਾ ਵੀ ਜੀ ਆਪਣੇ ਬੱਚਿਆਂ ਦਾ ਭਵਿੱਖ ਬਣਦਾ ਵਾ, ਆਪਾਂ ਇੰਨੀ ਜਾਣਕਾਰੀ ਨਹੀਂ ਕਰਦੇ ਗੇ। ਉਹਦੀ ਕਰਕੇ ਇਹ ਮੈਂ ਸਾਰੇ ਵੀਰਾਂ ਨੂੰ ਇਹੀ ਕਹਿੰਦਾ ਵਾਂ ਵੀ ਹੱਥ ਜੋੜ ਕੇ ਵੀ ਪਹਿਲਾਂ ਪੈਸੇ ਨਾ ਦਿਓ ਕਿਸੇ ਨੂੰ ਜੇ ਬਾਹਰ ਜਾਣਾ ਮਤਾ, ਨਹੀਂ ਤਾਂ ਇੱਧਰ ਆਪਦਾ ਭਵਿੱਖ ਸਾਰਿਆਂ ਨਾਲੋਂ ਵਧੀਆ ਵਾ, ਰੋਟੀ ਖਾਣੀ ਆਪਾਂ ਇੱਧਰ ਖਾਓ ਜੀ ਵਧੀਆ।
ਮਤਲਬ ਚੰਗੀ ਤਰ੍ਹਾਂ ਏਜੰਟ ਬਾਰੇ ਘੋਖ ਪੜਤਾਲ ਕਰੋ, ਪੈਸੇ ਦਿਓ।
ਹਾਂਜੀ ਹਾਂਜੀ ਹਾਂਜੀ, ਏਜੰਟਾਂ ਬਾਰੇ ਜਾਣੀ ਕਿ ਪੂਰੀ ਆਪਦੀ ਪੜਤਾਲ ਕਰਕੇ ਫਿਰ ਪੈਸੇ ਦਿਓ। ਅਵਲਾ ਤਾਂ ਬਿਹਤਰ ਇੱਧਰ ਭਵਿੱਖ ਆ ਜੀ ਆਪਦਾ, ਕਮਾਓ ਖਾਓ ਇੱਧਰ ਆਰਾਮ ਨਾਲ, ਐਵੇਂ ਕੀ ਲੋੜ ਆ ਬਾਹਰ ਜਾਣ ਦੀ। ਹੁਣ ਦੇਖੋ ਅਸੀਂ ਇੰਨੇ ਬੰਦੇ ਆ ਫਸੇ ਹੋਏ ਆ, ਹੁਣ ਸਾਰੇ ਦਿਨ ਪਰ ਰਾਤ ਕਦੇ ਇੱਧਰ ਨੂੰ ਭੱਜਦੇ ਆ, ਕਦੇ ਉੱਧਰ ਨੂੰ ਲੱਭਦੇ ਆ ਨੂੰ, ਉਹ ਨਜ਼ਾਰੇ ਲੈਂਦਾ ਜੀ। ਅਸੀਂ ਪ੍ਰਸ਼ਾਸਨ ਨੂੰ ਇਹ ਮੰਗ ਕਰਦੇ ਹਾਂ ਵੀ ਜਲਦ ਤੋਂ ਜਲਦ ਉਹਨੂੰ ਫੜਿਆ ਜਾਵੇ।
ਇਸ ਤਰ੍ਹਾਂ ਦੇ ਜਿਹੜੇ ਕਈ ਮਾਮਲੇ ਸਾਹਮਣੇ ਆਏ ਨੇ ਠੱਗਾਂ ਏਜੰਟਾਂ ਵੱਲੋਂ ਠੱਗੀਆਂ ਮਾਰੀਆਂ, ਸਰਕਾਰ ਤੋਂ ਖਾਸ ਕਰਕੇ ਸੈਂਟਰ ਗੌਰਮੈਂਟ ਤੋਂ ਵੀ ਕੋਈ ਤੁਸੀਂ ਮੰਗ ਕਰੋਗੇ ਵੀ ਇਹਨਾਂ ਖਿਲਾਫ ਕੋਈ ਕਾਨੂੰਨ ਜਾਂ ਕੋਈ ਇਸ ਤਰੀਕੇ ਦੀ ਪ੍ਰੋਵੀਜ਼ਨ ਤਿਆਰ ਕੀਤੀ ਜਾਵੇ ਜਿਹਦੇ ਨਾਲ ਲੋਕ ਇਸ ਤਰ੍ਹਾਂ ਆਮ ਲੋਕ ਆ ਜਿਹੜੇ ਗਰੀਬ ਲੋਕ ਕਰਜ਼ਾ ਚੱਕ ਕੇ ਬਾਹਰ ਜਾਣਾ ਚਾਹੁੰਦੇ ਨੇ, ਉਹ ਠੱਗੀ ਤੋਂ ਬਚ ਸਕਣ?
ਹਾਂਜੀ, ਅਸੀਂ ਸੀ ਐਮ ਸਾਹਿਬ ਨੂੰ ਵੀ ਅਤੇ ਪੀ ਐਮ ਸਾਹਿਬ ਨੂੰ ਵੀ ਇਹੀ ਦਰਖਾਸਤ ਕਰਦੇ ਹਾਂ ਵੀ ਇਹਨਾਂ ਦੇ ਸਾਰਿਆਂ 'ਤੇ ਨੱਥ ਪਾਈ ਜਾਵੇ ਜੀ। ਜਿਹੜੇ ਆਹ ਦਫ਼ਤਰ ਖੋਲ੍ਹੀ ਬੈਠੇ ਆ ਆਪਦੇ, ਧੋਖੇਧੜੀ ਨਾਲ ਲੋਕਾਂ ਤੋਂ ਪੈਸੇ ਮੰਗਾ ਲੈਂਦੇ ਆ, ਕਹਿੰਦੇ ਅਸੀਂ ਤੈਨੂੰ ਕੈਨੇਡਾ ਭੇਜ ਦਾਂਗੇ, ਕਿਸੇ ਨੂੰ ਕਹਿੰਦੇ ਅਮਰੀਕਾ ਭੇਜ ਦਾਂਗੇ, ਠੀਕ ਹੈ ਜੀ। ਲੋਕ ਹੁਣ ਵਿਚਾਰੇ ਆਏ ਆ ਜੀ, ਕਰਜ਼ਾ ਚੱਕ ਕੇ ਪੈਸੇ ਲੈਂਦੇ ਆ, ਠੀਕ ਆ। ਫਿਰ ਉਹ ਤੋਂ ਬਾਅਦ ਜਦੋਂ ਆਪਾਂ ਨੂੰ ਪਤਾ ਲੱਗਦਾ ਵੀ ਸਾਡੇ ਨਾਲ ਧੋਖਾ ਹੋ ਗਿਆ, ਫਿਰ ਅਸੀਂ ਕਹਿੰਦੇ ਆ ਜੀ ਅਸੀਂ ਫਾਹਾ ਲੈ ਲੈਂਦੇ ਹਾਂ, ਦਵਾਈ ਪੀ ਲੈਂਦੇ ਹਾਂ। ਵੀ ਇਹ ਕੰਮ ਤੋਂ ਸਾਰੇ ਬਚਿਆ ਜਾਊਗਾ ਜੀ। ਸਰਕਾਰ ਤੋਂ ਇਹੀ ਮੰਗ ਕਰਦੇ ਹਾਂ ਵੀ ਇਹਨਾਂ ਇਹਨਾਂ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਇਹਨਾਂ ਖਿਲਾਫ ਜੀ।
ਆਈਏ ਦਰਖਾਸਤ ਖਿਲਾਫ
ਜੀ ਸਾਡੇ ਕੋਲ ਹਾਂਜੀ ਇੱਕ ਜੁਆਇੰਟ ਦਰਖਾਸਤ ਆਈ ਹੈਗੀ, ਉਹਦੇ 'ਚ ਪੰਜ ਛੇ ਜਿਹੜੇ ਹੈਗੇ ਨੇ ਦਰਖਾਸਤੀ ਹੈਗੇ ਨੇ ਕਿ ਵੀ ਤਿੰਨ ਬੰਦਿਆਂ ਦੇ ਖਿਲਾਫ ਦਰਖਾਸਤ ਹੈਗੀ ਹੈਗੀ ਵੀ ਉਹ ਤਿੰਨ ਬੰਦਿਆਂ ਨੇ ਇਹਨਾਂ ਤੋਂ ਤਕਰੀਬਨ ਕਿਸੇ ਤੋਂ ਪੰਜ ਲੱਖ, ਕਿਸੇ ਤੋਂ ਸੱਤ ਲੱਖ ਰੁਪਇਆ ਲਿਆ ਹੈਗਾ ਇਟਲੀ ਭੇਜਣ ਦੇ ਇਵਜ਼ ਦੇ ਵਿੱਚ, ਅਤੇ ਉਹਨਾਂ ਨੇ ਇਹਨਾਂ ਨੂੰ ਇੱਕ ਉੱਥੋਂ ਦਾ ਵਰਕ ਪਰਮਿਟ ਹੁੰਦਾ, ਨੂਲਾ ਉਸਤਾ ਕਹਿੰਦੇ ਹੈਗੇ ਇਟਲੀ ਦੇ ਨੂੰ, ਅਤੇ ਉਹ ਦਿੱਤਾ ਅਤੇ ਉਹ ਇਹਨਾਂ ਨੇ ਚੈੱਕ ਕਰਵਾਇਆ, ਉਹ ਫੇਕ ਆ ਜੀ। ਅਤੇ ਉਹ ਸਾਡੇ ਕੋਲ ਕੰਪਲੇਂਟ ਆਈ ਹੈ, ਅਸੀਂ ਉਹਦੀ ਇਨਕੁਆਇਰੀ ਕਰ ਰਹੇ ਹੈਗੇ। ਇਨਕੁਆਇਰੀ ਤੋਂ ਬਾਅਦ ਅਸੀਂ ਕਾਨੂੰਨ ਮੁਤਾਬਕ ਉਹਦਾ ਜਿਹੜਾ ਹੈ ਐਫ ਆਈ ਆਰ ਦੇਵਾਂਗੇ।
ਉਹ ਜਿਹੜੇ ਬੰਦਿਆਂ 'ਤੇ ਦੋਸ਼ ਲਾਏ ਨੇ ਉਹਨਾਂ ਤੋਂ ਵੀ ਕੋਈ ਪੁੱਛਗਿੱਛ ਕੀਤੀ ਗਈ, ਕੌਣ ਕੌਣ ਨੇ ਬੰਦੇ?
ਉਹ ਤਿੰਨ ਬੰਦੇ ਨੇ ਜੀ, ਅਤੇ ਉਹਨਾਂ ਨੂੰ ਅਸੀਂ ਜਿਹੜੇ ਆਪਣੇ ਵੱਲੋਂ ਪਰਵਾਨੇ ਜਾਰੀ ਕੀਤੇ ਹੋਏ ਨੇਗੇ, ਉਹ ਸਾਡੇ ਕੋਲ ਬਿਆਨ ਲਿਖਾਉਣਗੇ ਆ ਕੇ, ਫਿਰ ਅਸੀਂ ਇਨਕੁਆਇਰੀ ਮੁਕੰਮਲ ਕਰਕੇ ਰਿਪੋਰਟ ਦੀ ਭੇਜ ਦਾਂਗੇ।
ਅੱਛਾ, ਐਸ ਐਚ ਓ ਸਾਹਿਬ, ਇੱਕ ਵੱਡੀ ਗੱਲ ਹੈ, ਇਸ ਤਰ੍ਹਾਂ ਦੇ ਕਈ ਮਾਮਲੇ ਸਾਹਮਣੇ ਆਉਂਦੇ ਨੇ।
ਜੀ ਜੀ
ਚਲੋ ਰੋਜ਼ਗਾਰ ਦੇ ਲਈ ਲੋਕ ਬਾਹਰ ਜਾਣਾ ਚਾਹੁੰਦੇ ਨੇ, ਪਰ ਉਹਨਾਂ ਨਾਲ ਇਸ ਤਰ੍ਹਾਂ ਦੀਆਂ ਠੱਗੀਆਂ ਵੱਜਦੀਆਂ ਨੇ।
ਜੀ ਜੀ ਜੀ।
ਉਹਨਾਂ ਨੌਜਵਾਨਾਂ ਨੂੰ ਜਾਂ ਜੋ ਵੀ ਬਾਹਰ ਜਾਣ ਦੇ ਇੱਛੁਕ ਨੇ, ਉਹਨਾਂ ਨੂੰ ਕੀ ਤੁਸੀਂ ਸਲਾਹ ਦੇਣਾ ਚਾਹੋਗੇ?
ਮੈਂ ਉਹਨਾਂ ਨੂੰ ਇਹ ਸਲਾਹ ਦੇਣੀ ਚਾਹੁੰਦਾ ਜੀ, ਜੋ ਵੀ ਆਪਣਾ ਹੈ ਉਹ ਵੈਰੀਫਾਈ ਕਰਕੇ, ਪ੍ਰੋਪਰ ਵੈਰੀਫਾਈ ਕਰਕੇ ਵੀ ਜਿਹੜਾ ਏਜੰਟ ਹੈਗਾ ਉਹ ਸਰਟੀਫਾਈਡ ਹੈਗਾ, ਉਹਦੇ ਕੋਲ ਪ੍ਰੋਪਰ ਜਿਹੜਾ ਹੈ ਲਾਇਸੈਂਸ ਹੈਗਾ ਗਾ, ਉਦੋਂ ਬਾਅਦ ਚੈੱਕ ਕਰਨ, ਕਿਸੇ ਦੇ ਛਲਾਵੇ 'ਚ ਨਾ ਆਉਣ, ਕਿਉਂਕਿ ਇਹ ਚੀਜ਼ ਨੂੰ ਲੈ ਕੇ ਜਿਹੜੇ ਹੈ ਵੀ ਅਸੀਂ ਘੱਟ ਕੁਆਲੀਫਿਕੇਸ਼ਨ 'ਤੇ ਤੁਹਾਨੂੰ ਬਾਹਰ ਭੇਜ ਦਾਂਗੇ ਜਾਂ ਉਹ ਕਰ ਦਾਂਗੇ, ਉਹ ਇਹ ਸਭ ਠੱਗੀਆਂ ਨੇ। ਆਪਣਾ ਪ੍ਰੋਪਰ ਚੈਨਲ ਰਾਹੀਂ ਜਿਹੜਾ।